ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਬੱਦੋਵਾਲ, ਤਹਿਸੀਲ ਫਤਿਹਗੜ੍ਹ ਚੂੜੀਆਂ ਤੇ ਜ਼ਿਲ੍ਹਾ ਗੁਰਦਾਸਪੁਰ ਆ। ਕਾਫੀ ਦਿਨਾਂ ਬਾਅਦ ਅੱਜ ਆਪਾਂ ਇਸ ਘਰ ਵਿੱਚ ਵੀਡੀਓ ਤੁਹਾਨੂੰ ਵਿਖਾਉਣ ਲੱਗੇ ਹਾਂ ਕਿ ਕਾਫੀ ਵੀਡੀਓ ਆਪਾਂ ਦਿਖਾਈ ਦੀਆਂ ਸੀ। ਹੁਣ ਵੀਰ ਜੀ ਉਹਨਾਂ ਨੇ ਆਪਣਾ ਜਿਹੜਾ ਵਾ ਇੱਕ ਜਿਸ ਤਰ੍ਹਾਂ ਲਾ ਲਓ ਮਿੰਨੀ ਫਾਰਮ ਜਿਹੜਾ ਤਿਆਰ ਕਰ ਲਿਆ ਵਾ, ਘਰ ਦੀਆਂ ਵੱਛੀਆਂ ਜਿਹੜੀਆਂ ਸਾਰੀਆਂ ਤਿਆਰ ਕੀਤੀਆਂ ਵਾ। ਤੇ ਅੱਜ ਇਹਨਾਂ 'ਚ ਤੁਹਾਨੂੰ ਟੋਟਲ ਕੋਈ 5-6 ਪਸ਼ੂ ਤੁਹਾਨੂੰ ਦਿਖਾਉਣੇ ਆ ਜਿਹੜੇ ਵੇਚਣ ਲਈ, ਕੁਛ ਵੇਚਣ ਲਈ ਲਿਆਂਦੇ ਆ, ਕੁਛ ਆਪਣੇ ਆ। ਆਹ ਦੇਖ ਸਕਦੇ ਆ ਸਾਰੀਆਂ ਵੱਛੀਆਂ ਜਿਹੜੀਆਂ ਵੀਰ ਜੀ ਉਹਨਾਂ ਨੇ ਆਪਣੀਆਂ ਘਰੇ ਤਿਆਰ ਕੀਤੀਆਂ ਤੇ ਪਹਿਲੇ ਸੂਏ ਦੁੱਧ ਚੰਗਾ ਚੱਲਣ ਦੀਆਂ ਵਾ। ਤੇ ਨਾਲ ਹੁਣ ਦੁੱਧ ਦਾ ਕੰਮ ਵੀ ਆ ਤੇ ਵਿੱਚ ਵਾਰ ਹੁਣ ਲਿਆ ਕੇ ਵੀ ਜਿਹੜਾ ਵੇਚ ਲੈਂਦੇ ਆ। ਬਾਕੀ ਗੱਲ ਆਪਾਂ ਕਰਦੇ ਆ, ਇਹ ਆ ਵੀ ਸੂਈਆਂ ਵਾ, ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਕਰਾ ਲਓ, ਪਰ ਤਸੱਲੀ ਆਪਣੀ ਜ਼ਰੂਰ ਇੱਥੋਂ ਹੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ, ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਦੱਸੋ?
ਸਭ ਤੋਂ ਪਹਿਲਾਂ ਤੁਹਾਡਾ Vadiya Farm ਵੇਖਣ ਵਾਲੇ ਕਿਸਾਨ ਵੀਰਾਂ ਨੂੰ ਸਾਰਿਆਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ, ਤੁਸੀਂ ਆਏ ਹੋ, ਲੇਟ ਆਏ, ਦੇਰ ਆਏ ਦਰੁਸਤ ਆਏ, ਥੋੜਾ ਟਾਈਮ ਲੱਗ ਗਿਆ।
ਠੀਕ, ਅੱਜ ਥੋੜਾ ਜਿਹਾ ਲੇਟ ਹੋ ਗਏ ਆ ਤੇ ਬਾਕੀ ਉਤਰਾ ਵੀ ਟਾਈਮ ਵਾਹਵਾ ਹੀ ਪੈ ਗਿਆ ਵਾ।
ਹਾਂਜੀ ਹਾਂਜੀ ਹਾਂਜੀ। ਆਹੋ, ਵਿੱਚੋਂ ਫਿਰ ਕੰਮ ਨਾ ਘੱਟ ਕੀਤਾ, ਇੱਕ ਅੱਧੀ ਲਈ ਦੀ ਫਿਰ ਇਸ ਤਰ੍ਹਾਂ ਦੇ ਛੜੀ ਦੀ ਸੀ, ਕਿਉਂਕਿ ਪਸ਼ੂ ਫਿਰ 5 7 10 ਹੋਣ ਵੀਡੀਓ ਤੇ ਫੇਰ ਹੀ ਪੈਂਦਾ ਖਰਚਾ ਖੁਰਚਾ ਸਾਰਾ।
ਠੀਕ ਹੈ, ਨਾਲੇ ਆਪ ਹੁਣ ਫਿਰ ਵੱਛੀਆਂ ਵਾਲੇ ਪਾਸੇ ਤੁਸੀਂ ਹੋ ਗਏ।
ਨਾਲੇ ਦੁੱਧ ਦਾ ਕੰਮ ਨਾਲ ਕੀਤਾ ਵਾ, ਉਹਦੇ ਕਰਕੇ ਫਿਰ ਉਧਰ ਵੀ ਟਾਈਮ ਦੇਣਾ ਪੈਂਦਾ ਵਾ।
ਠੀਕ ਹੈ, ਵੱਛੀਆਂ ਸਾਰੀਆਂ ਘਰ ਦੀਆਂ ਤਿਆਰ ਕੀਤੀਆਂ ਹਨ?
ਆ ਬੜੀ ਕਿਰਪਾ ਬਖਸ਼ਿਸ਼ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਦੀ ਬਹੁਤ ਮਿਹਰ ਹੋਈ ਆ। ਬੱਚੇ ਚੰਗੇ ਹਨ, ਦੁੱਧ ਚੰਗਾ ਉਹਨਾਂ ਨੇ ਕੱਢਿਆ ਵਾ।
ਅੱਛਾ, ਤੇ ਪਹਿਲੇ ਸੂਏ ਕਿੰਨਾ ਕਿੰਨਾ ਦੁੱਧ ਚੱਲਣ ਦੀ ਹੈ?
30 ਪਲੱਸ ਚੱਲਣੀਆਂ ਨੇ ਪਹਿਲੇ।
ਸਾਰੀਆਂ 30 ਪਲੱਸ ਆ ਨਾ ਪਹਿਲੇ ਸੂਏ ਹੀ।
ਹਾਂਜੀ ਹਾਂਜੀ, ਬੜੀ ਬੜੀ ਬਖਸ਼ਿਸ਼ ਗੁਰੂ ਰਾਮਦਾਸ ਦੀ ਹੋਈ ਹੈ ਸਤਿਗੁਰੂ ਸ੍ਰੀ ਗੁਰੂ।
ਠੀਕ ਹੈ, ਬਾਕੀ ਇਹ ਆ ਵੀ ਚਲੋ ਤੁਸੀਂ ਮਿਹਨਤ ਵੀ ਬੜੀ ਕੀਤੀ ਸੀ, ਬੜੇ ਚਾਅ ਨਾਲ ਸ਼ੌਂਕ ਨਾਲ ਪਾਲੀਆਂ ਸੀ ਪਰਿਵਾਰ ਵਾਂਗੂ, ਤੇ ਮੁੱਲ ਵੀ ਮੋੜਦੀਆਂ ਵਾ।
ਹਾਂਜੀ ਹਾਂਜੀ। ਗੱਲ ਇਹ ਆ, ਜਿਹੜਾ ਡੇਅਰੀ ਫਾਰਮ ਜਿਹੜਾ ਆਪਣਾ ਹਰਪ੍ਰੀਤ ਚੱਲਦਾ ਸ਼ੌਂਕ ਨਾਲ, ਕੋਈ ਵੀ ਕੰਮ ਹੈ ਨਾ, ਕਿਸੇ ਵੀ ਕੰਮ ਦਾ ਕੋਈ ਸ਼ੌਂਕ ਆ, ਬੰਦੇ ਦਾ ਕੰਮ ਕੋਈ ਪਾਸ ਨਹੀਂ ਹੁੰਦਾ ਬੰਦਾ ਉਹਦੇ 'ਚ।
ਹਾਂਜੀ ਹਾਂਜੀ
ਤੇ ਸਾਨੂੰ ਸ਼ੌਂਕ ਆ ਪਸ਼ੂਆਂ ਦਾ।
ਹਾਂਜੀ ਹਾਂਜੀ, ਨਾਲੇ ਹੱਥੀਂ ਕੰਮ ਤੁਸੀਂ ਸਾਰਾ ਆਪ ਕੀਤਾ ਹਨਾ।
ਹਾਂਜੀ ਹਾਂਜੀ, ਹੱਥੀਂ ਕਰੀਦਾ ਆਪ ਸਾਰਾ ਕੰਮ ਆ।
ਠੀਕ ਹੈ, ਨਾਮ ਇੱਕ ਵਾਰੀ ਦੱਸ ਦਿਓ ਫਿਰ,
ਨਾਮ ਮੇਰਾ ਬਲਕਾਰ ਸਿੰਘ ਪੰਨੂ ਆ, ਪਿੰਡ ਬੱਦੋਵਾਲ ਕਲਾਂ ਆ, ਤਹਿਸੀਲ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ ਹੈ ਜੀ।
ਫੋਨ ਨੰਬਰ ਇੱਕ ਵਾਰੀ ਬੋਲ ਦਿਓ।
9815740671।
ਤੇ ਅੱਜ ਜਿਹੜੀਆਂ ਹੁਣ ਵੇਚਣੀਆਂ ਲਿਆਂਦੀਆਂ ਕਿ ਘਰ ਦੀਆਂ ਹੀ ਆ?
ਹਰਪ੍ਰੀਤ, ਮਾਲ ਲਿਆਂਦਾ ਵਾ, ਇੱਕੋ ਵੱਛੀ ਆ ਘਰ ਦੀ, ਬਾਕੀ ਜਿਹੜੀਆਂ ਨੇ ਬਾਹਰੋਂ ਮਾਲ ਲਿਆ ਵੇਚਣ ਵਾਲਾ ਜਿਹੜਾ।
ਅੱਛਾ ਅੱਛਾ, ਬਾਕੀ ਵੇਚਣ ਲਈ ਲਿਆਂਦੀਆਂ। ਠੀਕ ਹੈ ਜੀ, ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਹੀ ਕਰ ਲਈਏ।
ਹਾਂਜੀ ਹਾਂਜੀ। ਹਰਪ੍ਰੀਤ, ਇਹ ਵੈੜ ਪਿਛਲੇ ਸੂਏ ਪਹਿਲਾ ਸੂਆ ਸੂਈ ਸੀ ਤੇ ਸੱਜਣ ਨੇ ਆਪਣੇ, ਉਦੋਂ ਵੇਚਦੇ ਨਹੀਂ ਉਹ, ਤੇ ਹੁਣ ਅਜੇ ਕੱਚੀ ਲਿਆਂਦੀ ਆ, ਦਿਨ ਮੇਰੇ ਖਿਆਲ 15 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਹਾਂਜੀ, ਠੀਕ ਹੈ। ਅੱਛਾ
25 ਕਿਲੋ ਦੀ ਗਰੰਟੀ ਆ, 25 ਕਿਲੋ ਦੁੱਧ ਮੇਰੇ ਅੱਖਾਂ ਸਾਹਮਣੇ ਇਹਨੇ ਪਾਇਆ ਦਿੰਦਾ ਨਹੀਂ ਪਿਛਲੇ ਸਾਲ, ਤੇ ਹੁਣ ਆਰਕਾਂ ਦਾ ਵੀ ਵੇਚ ਦੇਣੀ, ਮੈਂ ਦੇ ਦੋ।
ਅੱਛਾ,
ਤੇ ਮੈਂ ਫਿਰ 15 ਦਿਨ ਪਹਿਲਾਂ ਲੈ ਆਇਆ ਵਾਂ।
ਠੀਕ ਹੈ ਜੀ, ਠੀਕ ਹੈ ਜੀ।
ਜੇ ਤੇ ਤੇਰੀ ਹੁਣ ਵੇਲੇ ਵੀਡੀਓ 'ਚ ਵੇਗੀ ਵੇਗੀ, ਨਹੀਂ ਤੇ ਫਿਰ ਪੂਰੀ ਲਾਂਗ ਦੀ ਜਾਵੇਗੀ ਇਹ।
ਹਾਂਜੀ
ਜਦੋਂ ਆਪਣੇ ਇਹਨੇ ਵਿਕਣਾ, ਮੈਂ ਨਹੀਂ ਗਾ ਵਿਕਣਾ।
ਹਾਂਜੀ ਹਾਂਜੀ, ਠੀਕ ਹੈ।
ਜਦੋਂ ਇਹ ਤਿਆਰ ਹੋ ਜਾਏਗੀ ਨਾ, ਫਿਰ ਉਹਨੂੰ ਪਾਣੀ ਵੀ ਇਕੱਲੇ ਤੇ ਢਾਉਣਾ ਪੈਂਦਾ ਵਾ, ਇੰਨੀ ਫੱਬਦੀ ਆ ਇਹ।
ਅੱਛਾ,
ਤੇ ਮੇਰੇ ਕਾਗਜ਼ਾਂ 'ਚ ਬਹੁਤ ਚੰਗੀ ਵੈੜ ਆ।
ਮਤਲਬ ਇਹ ਆ ਵੀ ਚਲੋ ਜਿੰਨੇ ਘਰੇ ਇੱਕ ਵੈੜ ਵੀ ਸੋਹਣੀ ਰੱਖਣੀ ਤੇ ਦੁੱਧ ਵੀ ਚੰਗਾ ਚੋਣਾ ਵਾ, ਉਹਨਾਂ ਲਈ ਚੰਗੀ ਹੈ ਹਨਾ।
ਮੈਂ ਕਿਹਾ ਲਾਮਾ ਹੀ ਕੋਈ ਨਹੀਂ ਇਸ ਚੀਜ਼ ਦਾ ਕੋਈ।
ਤੋਰੀਆਂ ਫਿਰ ਇੱਕ ਵਾਰੀ ਨੂੰ।
ਆਜੋ ਲੈ ਆਓ ਫਿਰ।
ਹਰਪ੍ਰੀਤ, ਜਦੋਂ ਡੰਗਰ ਕੱਚਾ ਹੁੰਦਾ ਨਾ, ਉਦੋਂ ਸੋਹਣਾ ਨਹੀਂ ਲੱਗਦਾ, ਜਦੋਂ ਫੱਬਦਾ ਡੰਗਰ ਉਦੋਂ ਥੋੜ੍ਹਾ ਚੰਗਾ ਲੱਗਦਾ।
ਹਾਂਜੀ ਹਾਂਜੀ
ਪਰ ਜਿਹੜੇ ਬੰਦੇ ਮਾਲ ਲੈਣ ਵਾਲੇ ਨੇ, ਵਪਾਰੀ ਭਰਾ ਨੇ ਜਾਂ ਜਿਹੜੇ ਘਰਾਂ ਦੇ ਵਿੱਚ ਮਾਲ ਰੱਖਦੇ, ਉਹਨਾਂ ਨੂੰ ਨਾ ਬਾਡੀ ਸਟਰਕਚਰ ਦਾ, ਥਣ ਦਾ ਸਾਰਾ ਪਤਾ ਹੁੰਦਾ ਵੀ ਇਹਨੇ ਕੀ ਕਰਨਾ ਵਾ।
ਹਾਂਜੀ ਹਾਂਜੀ, ਜਿਹੜੇ ਵੀਰਾਂ ਨੇ ਪਰਖਿਆ ਉਹਨਾਂ ਨੇ ਆਪੇ ਵੇਖ ਹੀ ਲੈਣਾ ਵਾ। ਹਾਂਜੀ, 25 ਲੀਟਰ ਦੇ ਲਾਗੇ ਬੰਨੇ ਦੁੱਧ ਉਤਰਾ ਜਿਹੜਾ ਕਹਿੰਦੇ ਵੀ ਕੱਢੀ ਜਾਊਗੀ, ਤੇ ਹਵਾਨਾ ਵੀ ਇਹਨੇ ਫਿਕਸ ਤਿਆਰ ਕਰਨਾ ਵਾ। ਅਜੇ ਕੋਈ ਦਿਨ, ਅਜੇ ਕੋਈ 10-12 ਲੈ ਜਾਣੇ ਇਹਨੇ। ਅਜੇ ਲੈ ਆਓ।
15 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਅੱਛਾ, ਜੇ 15 ਨੂੰ ਦਿਨ ਪੂਰੇ ਹੁੰਦੇ ਜੇ ਤੇ ਫਿਰ।
ਤਾਂ ਇਹਨਾਂ ਦਾ ਮਤਲਬ ਠੰਡੀ ਠੁੰਡੀ ਦਾ ਦੱਸਣ ਦਾ ਤਾਂ ਕੋਈ ਲੋੜ ਹੀ ਨਹੀਂ ਹੁੰਦੀ, ਹੁੰਦੀਆਂ ਬਣੀਆਂ ਠੰਡੀਆਂ ਨੇ ਵਹਿੜਾਂ, ਐਚਐਫ ਵਹਿੜਾਂ ਜਿਹੜੀਆਂ ਕ੍ਰੋਸ ਨੇ, ਠੰਡੀਆਂ ਹੁੰਦੀਆਂ ਬੜੀਆਂ।
ਹਾਂਜੀ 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 ਹਾਂਜੀ, ਅਜੇ ਦਿਨ 15-17 ਅਜੇ ਇਹਨੇ ਖੜਨੇ ਆ।
15 ਦਿਨ ਪੂਰੇ ਉੱਤੇ ਵੀ ਖੜ ਸਕਦੀ ਦਿਨ ਦੋ। ਇਹ ਆ ਵੀ ਕੱਲ ਦੀ ਕੋਈ ਬਿਰਕੰਡਾ ਵੀ ਆ, ਪਰਸੋਂ ਜਦੋਂ ਲਈ ਸੀ ਥਣ ਟੱਪਿਆ ਵੀ ਲੱਗਾ ਚੀਪਾ ਇੱਥੇ, ਉਦੋਂ ਥੋੜੀ ਜਿਹੀ ਐਵੇਂ ਆਈ ਸੀ।
ਥਾਣੇ ਦੇ ਦੇਖ ਸਕਦੇ ਜੀ। ਹਾਂਜੀ, ਆ ਦੇਖ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਮੁੱਲ ਇਹਦਾ ਫਿਰ?
ਮੁੱਲ ਇਹਦਾ 90,000 ਦੀ ਨਾ ਦੇ ਦਈਏ,
ਨਹੀਂ ਕਰੀਏ ਕੋਈ ਮਾਨਤਾਨ, ਸਾਂਭਣੀ ਵੀ ਹੈਗੀ।
85 ਦੇ ਦਾਂਗੇ ਕੋਈ।
ਅੱਛਾ, 85,000 ਦੀ।
ਹਾਂਜੀ ਹਾਂਜੀ,
ਚਲੋ ਬਾਕੀ ਕੋ ਫੋਨ ਲਾਊਗਾ ਤੇ ਮਾਨਤਾਨ ਮੌਕੇ ਤੇ ਹੋ ਜਾਊਗਾ ਹੋਰ ਹਨਾ।
ਬਿਲਕੁਲ ਬਿਲਕੁਲ ਬਿਲਕੁਲ।
ਇੰਨੇ ਦਿਨਾਂ ਬਾਅਦ ਹੁਣ ਵੀਡੀਓ ਪਾਈ ਆ, ਮੋੜਿਓ ਨਾ ਕਿਸੇ ਨੂੰ।
ਨਹੀਂ ਦੇ ਦਿਆਂਗੇ, ਮਾਨਤਾਨ ਕਰਾਂਗੇ, ਪਹਿਲੀ ਵੀਡੀਓ ਆ।
ਕੋਈ ਵੈਟ ਦੇ ਹਿਸਾਬ ਨਾਲ ਮੁੱਲ ਲਾਵੇ, ਆਪੇ ਸੌਦਾ ਮੌਕੇ ਤੇ ਹੋ ਜਾਊਗਾ ਹਨਾ।
ਹਾਂਜੀ ਹਾਂਜੀ ਹਾਂਜੀ। ਵੇਖੋ ਮਾਲ ਜਿਹੜਾ ਅੱਜ ਕੱਲ੍ਹ ਸਾਰਿਆਂ ਨੂੰ ਪਤਾ ਵਾ, ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਮਹਿੰਗਾ ਵਾ, ਤੇ ਇਸ ਕਰਕੇ ਇਹ ਆ ਵੀ ਮਾਨਤਾਨ ਜ਼ਰੂਰ ਕਰਾਂਗੇ, ਇਹ ਨਹੀਂ ਵੀ ਲੋਹੇ ਦਾ ਥਣ ਬਣਾਂਗੇ।
ਹਾਂਜੀ ਹਾਂਜੀ ਹਾਂਜੀ, ਕੋਈ ਜਿਹੋ ਜਿਹਾ ਪਸ਼ੂ ਉਹੋ ਜਿਹਾ ਮੁੱਲ ਲਾਵੇ ਤੇ ਆਪੇ ਸੌਦਾ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ, ਭਾਅ ਮੁੱਲ ਕੋ ਲਾਵੇ ਦੇ ਦਿਆਂਗੇ, ਮਾਨਤਾਨ ਜ਼ਰੂਰ ਕਰਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ। ਤੇ ਆਹ ਜਿਹੜੀ ਜਰਸੀ ਆ ਗਈ ਜਨ।
ਇਹ ਜਰਸੀ ਦੂਜਾ ਸੂਆ ਸੂਈ ਆ, ਮਗਰ ਦੇ ਉਹ ਵੱਛਾ ਹੈ ਚੋਬਰ।
ਅੱਛਾ ਜੀ, ਆਹ ਵਾਲਾ ਬੱਚਾ ਜੀ ਇਹਦੇ ਮਗਰ।
ਇਹ ਕੱਲ ਰਾਤ ਦੀ ਸੂਈ ਆ, 10 ਕਿਲੋ ਬੋਲਾ ਜਿਹੜਾ ਵਾ ਮਿਲ ਲੇ ਕੋਈ ਤੇ ਬਣਾ ਕੇ ਪਿਆ ਵੀ ਦਾਂਗੇ ਉਸੇ ਵੇਲੇ ਬੋਲਾ ਇਹਦਾ।
ਅੱਛਾ ਜੀ। ਅੱਛਾ ਅੱਛਾ,
ਇਹ ਨਹੀਂ ਵੀ 8 ਦਿਨਾਂ ਦੀ ਸੂਈ ਤੇ ਕਵਾਂਗੇ ਬੋਲਾ ਵਾ, ਕੱਲ ਰਾਤ ਸੂਈ ਸੀ ਇਹ।
ਬਾਕੀ ਭਲਾਂ ਪਈਆਂ ਦਿਖਣ ਨਹੀਂ ਦਈਆਂ ਵਾ, ਤਾਜੀ ਹੈ।
ਹਾਂਜੀ ਹਾਂਜੀ, ਮਾੜੀ ਮੋਟੀ ਸਵੈਲਿੰਗ ਜੀ ਹੈਗੀ ਆ।
ਤੇ ਉਹ ਤਰ੍ਹਾਂ ਦੁੱਧ ਕਿੰਨਾ ਭਰੀ ਜਾਊਗੀ ਇਹ?
ਦੁੱਧ ਮੇਰੇ ਹਿਸਾਬ ਨਾਲ ਮੇਰੇ ਕਾਗਜ਼ਾਂ 'ਚ ਦੁੱਧ ਹੁੰਦਾ ਹਰਪ੍ਰੀਤ ਪਾਏ ਦਾ।
ਹਾਂਜੀ
ਕਈ ਵਾਰੀ ਆਪਾਂ ਕੀ ਕਰਦੇ ਵੀ ਕਿਲੋ ਫੀਡ ਉਹ ਵੇਲੇ, 1.5 ਕਿਲੋ ਫੀਡ ਉਹ ਵੇਲੇ ਪਾ ਕੇ ਤੇ ਫਿਰ ਦੁੱਧ ਨਹੀਂ ਦੇਣ ਡਈ।
ਹਾਂਜੀ
ਤੇ ਅਸੀਂ ਤੇ ਆ ਨਿੱਕੀਆਂ ਨਿੱਕੀਆਂ ਵੱਛੀਆਂ ਥੱਲੇ ਤੁਹਾਨੂੰ ਵਿਖਾਲਣਾ ਵੈੜ, ਇੰਨਾ ਕੁ ਚੱਡਾ ਵਾ, 30 ਕਿਲੋ ਦੁੱਧ ਦੇਈ ਜਾਣ ਡਈ ਆ ਪਾਏ ਦਾ ਦੁੱਧ।
ਹਾਂਜੀ, ਅੱਛਾ, ਹਾਂਜੀ ਹਾਂਜੀ,
ਮੇਰੇ ਹਿਸਾਬ ਨਾਲ ਉਸ ਤਰ੍ਹਾਂ ਮੈਂ ਗਰੰਟੀ ਨਹੀਂ ਚੁੱਕਦਾ ਵੀ ਇਹ 20 ਕਿਲੋ ਪਾ ਦੇਗੀ, ਇਹ 25 ਪਾ ਦੇਗੀ, ਦੁੱਧ ਇਹਨੂੰ 17-18 ਕਿਲੋ ਕੀ ਕਹਿੰਦਾ ਵਾ।
ਠੀਕ ਹੈ। ਬਾਕੀ ਅਜੇ ਇਹਦੀਆਂ ਦੋ ਹੀ ਚਵਾਈਆਂ ਹੋਈਆਂ ਵਾ, ਸਿਰਫ ਅਜੇ ਦੋ ਚਵਾਈਆਂ ਹੋਈਆਂ ਤੇ 10 ਕੁ ਲੀਟਰ ਦੁੱਧ ਜਿਹੜਾ ਇਹਦਾ ਕੱਢਿਆ ਵਾ ਦੋ ਚਵਾਈਆਂ 'ਚ।
ਦੋ ਚਵਾਈਆਂ ਹੋਈਆਂ ਨੇ। ਥਣ ਭਾਂਡੇ ਦਾ ਦੱਸਣਾ ਵਾ।
ਇਹ ਖਾਲੀ ਨਹੀਂ ਕੀਤੀ। ਇਹ ਆ ਵੀ ਹੁਣ ਇਹਦੀ ਚਵਾਈ ਹੋਈ ਆ ਤੇ ਉਹਦੇ ਕਰਕੇ ਆਪਾਂ ਹੁਣ ਦੇਖ ਸਕਦੇ ਹਾਂ, ਪਤਾ ਲੱਗ ਨਹੀਂ ਦਿਆ ਵੀ ਚਵਾਈ ਇਹਦੀ ਹੋਈ।
ਬਾਕੀ ਅਸੀਂ ਗਰੰਟੀ ਸਾਡੀ ਇਹ ਆ ਵੀ ਇੱਥੇ ਆਣ ਕੇ ਭਾਵੇਂ 3 ਟਾਈਮ ਚ 4 ਟਾਈਮ ਤੋਂ ਇਹ ਥਣ ਪਾਸ ਕਰੇ ਆਪਣੇ, ਕੋਈ ਭੂਰ ਛੱਟਾ ਹੋਏ ਛੱਡ ਜੇ, ਸਾਈ ਵਾਪਸ ਕਰ ਦਾਂਗੇ, ਸਾਈ ਪਾ ਵੀ ਦੇਗਾ ਕੋਈ ਭੂਰ ਛੱਟਾ ਹੋਏ ਕੋਈ, ਜੇ ਕੋਈ ਪਿੱਛਾ ਮਾਰਦੀ ਹੋਵੇ, ਹੋਰ ਆਪਾਂ ਗਰੰਟੀ ਕੀ ਦੇ ਸਕਦੇ ਹਾਂ, ਦੁੱਧ ਤੇ ਪਾਏ ਦਾ ਵਾ।
ਹਾਂਜੀ, ਅੱਛਾ, ਠੀਕ ਹੈ ਠੀਕ ਹੈ, ਆ ਜਾਓ ਲੈ ਆਓ। ਹਾਂਜੀ, ਬਾਕੀ ਹਵਾਨਾ ਗਾਂਹ ਨੂੰ ਵੀ ਚੰਗਾ ਵਾ ਤੇ ਹਵਾਨਾ ਪਛਾਣ ਨੂੰ ਵੀ ਚੰਗਾ ਵਾ। ਇਹ ਵੀ ਹੈਗੀ ਜਰਸੀ ਆ, ਤੇਰਾ ਨਿੱਗਰ ਆ ਜਰਸੀ, ਇੱਧਰ ਦੀ ਜੰਮੀ ਪਲੀ ਆ। ਦੁੱਧ ਤੇ ਹਲੇ ਇਹਨੇ ਆਉਣਾ ਵਾ, ਜੇ ਤੇ ਦੋ ਚਵਾਈਆਂ ਜਿਹੜੀਆਂ ਹੋਈਆਂ ਇੱਕ ਹਿਸਾਬ ਦੀ ਅਜੇ ਥਣ ਪਾਸ ਕਰਨ ਵਾਲੀ ਗੱਲ ਹੀ ਆ।
ਹਰਪ੍ਰੀਤ, ਆਪਣਾ ਪੰਜਾਬ ਵਾਲੀ ਜਰਸੀ ਆ, ਹਿਮਾਚਲ ਵਾਲੀ ਨੀ ਗੀ, ਜਿਹੜੀ ਛੋਟੀ ਜਿਹੀ ਹੁੰਦੀ ਉਹ ਚੀਜ਼ ਨੀ ਗੀ।
ਹਾਂਜੀ ਹਾਂਜੀ ਹਾਂਜੀ
ਦੁੱਧ ਖੁਸ਼ ਵਿੱਚ ਆਪਣੀ ਆਈ ਤੇ ਆਏ ਤੇ 20 ਭਰੀ ਜਾਵੇ।
ਹਾਂਜੀ
ਮੈਨੂੰ ਜਾਪਣ ਦੀ ਜਿਹੜੇ ਹਿਸਾਬ ਨਾਲ ਬੋਲਾ ਦੇਣ ਦੀ ਨਾ 10 ਕਿਲੋ 12 ਕਿਲੋ ਇਹ ਦੁੱਧ ਚਲੇ ਜੇਗੀ, ਕਿਉਂਕਿ ਬਹੁਤਾ ਜ਼ਿਆਦਾ ਕਈ ਵਾਰੀ ਨਾ ਦੁੱਧ ਤੇ ਡੰਗਰ ਜਾਂਦਾ 15 ਦਿਨਾਂ ਬਾਅਦ।
ਹਾਂਜੀ ਹਾਂਜੀ।
ਸਾਡੀਆਂ ਵੱਛੀਆਂ ਜਿਹੜੀਆਂ ਡੇਢ ਡੇਢ ਮਹੀਨੇ ਤੋਂ ਬਾਅਦ ਜਿਹੜੀਆਂ ਦੁੱਧ ਤੇ ਆਈਆਂ ਨੇ।
ਅੱਛਾ।
ਪਹਿਲਾਂ 10 ਕਿਲੋ ਦੇ ਸਟਾਰਟਿੰਗ ਕੀਤੀ, ਫਿਰ 15, ਹੁਣ ਮਤਲਬ 30 ਪਲੱਸ ਨੇ। ਤੇ ਜੇ ਆਪਾਂ ਉਦਣੇ ਕਹਿੰਦੇ ਵੀ ਨਹੀਂ ਯਾਰ ਗੱਲ ਨਹੀਂ ਬਣੀ ਹਨਾ, 10 ਕਿਲੋ ਦੁੱਧ 15-20 ਦਿਨਾਂ ਬਾਅਦ ਡੰਗਰ ਡੰਗਰ ਆਉਂਦਾ।
ਹਾਂਜੀ ਹਾਂਜੀ ਹਾਂਜੀ। ਤੇ ਮੁੱਲ ਫਿਰ ਇਹਦਾ?
ਮੁੱਲ ਜਿੰਨਾ ਮਰਜ਼ੀ ਕਰ ਲਈਏ, 70 ਕਰ ਲਈਏ, 75 ਕਰ ਲਈਏ, ਹਾਂ ਨਾ 65,000 ਦੀ ਬੈਠ ਦੇਣੀ।
ਅੱਛਾ, 65,000 ਦੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕਾਫੀ ਤਾਜ਼ੀ ਸੂਈ ਆ,
ਇਹ ਮੂੰਹ ਚੌਗੀ ਜੇ, ਪਹਿਲਾ ਸੂਆ ਸੂਈ ਜੇ, ਮਗਰੇ ਦੇ ਵੱਛੀ ABS ਦੇ ਟੀਕਾ ਵੀ ਪਤਾ ਜੇ।
ਤੇ ਇਹਦੇ ਮਗਰ ਵੀ ਵੱਛੀ ਆ, ਆਪ ਵੀ ਵੱਛੀ ਤੇ।
ਆਪ ਤਾਂ ਨਹੀਂ ਜਿਹਦਾ ਪਤਾ ਕਾਹਦੀ ਆ, ਐਵੇਂ ਝੂਠ ਮਾਰਨਾ ਜਿਹੜੀ ਗੱਲ ਦਾ। ਟੀਕਾ ਪੁੱਛਿਆ ਸੀ ਉਹਨਾਂ ਨੂੰ ਤੇ ਉਹਨਾਂ ਦੱਸਿਆ ABS ਦਾ ਇੱਥੇ ਆ ਜਾਂਦਾ ਹੁਣ ਮੇਰੇ ਤੋਂ ਵੱਡਾ ABS ਦੀ ਵੱਛੀ ਆ।
ਅੱਛਾ ਅੱਛਾ, ਮਗਰ ABS ਦੀ ਵੱਛੀ ਆ ਤੇ ਆਪ ਵੀ ਵੱਛੀ ਤੇ ਮਗਰ ਵੀ ਵੱਛੀ ਆ, ਤਾਜ਼ੀ ਸੂਈ ਆ।
ਹਾਂਜੀ ਹਾਂਜੀ, ਬਹੁਤ ਚੰਗੀ ਵੈੜ ਹੈ।
ਇਹਦੀ ਇਹ ਕਿੰਨੇ ਚਿਰ ਦੀ ਸੂਈ ਆ ਉਤਰਾ?
ਇਹ ਵੀ ਕੱਲ ਸੂਈ ਜੇ, ਇਹ ਵੀ ਭਲਾ ਭਲਾ ਜੇ ਉਤਰਾ ਹੀ ਨੇ ਸਾਰੀਆਂ ਹੀ।
ਇਹ ਵੀ ਕੱਲ ਦੀ ਸੂਈ ਆ ਨਾ। ਇਹਦਾ ਸੂਆ ਪਹਿਲਾਂ ਹੀ ਆ।
ਹਾਂਜੀ ਹਾਂਜੀ, ਸਵੈਲਿੰਗ ਸੁਲਿੰਗ ਪਈ ਪੂਰੀ ਹਜੇ।
ਭਲਾ ਹਵਾਨੇ ਤੇ ਉਤਰਾ ਹੀ ਆ, ਦੇਖ ਸਕਦੇ ਥਣ ਭਾਵੇਂ ਕੋਈ ਹੱਥ ਨਾਲ ਚਵਾਈ ਕਰ ਲੇ ਤੇ ਭਾਵੇਂ ਕੋਈ ਮਸ਼ੀਨ ਨਾਲ ਚਵਾਈ।
ਮਸ਼ੀਨ ਵੀ ਲਵਾ ਲੈਂਦੀ ਆ। ਕੱਲ ਸ਼ਾਮੀ ਅਸੀਂ ਇਹਨੂੰ ਹੱਥ ਨਾਲ ਚੋਇਆ ਸੀ, ਫਿਰ ਮਸ਼ੀਨ ਲਾਤੀ।
ਅੱਛਾ ਅੱਛਾ,
ਹਾਂਜੀ, ਉਹ ਆਪਣੀ ਮਰਜ਼ੀ ਕਿਸੇ ਦੀ।
ਚੰਗੇ ਰਿਕਾਰਡ ਵਾਲੀ ਪੈੜ ਇਹ ਵੀ ਇੱਧਰ। ਇਹ ਆ ਵੀ ਹੁਣ ਚਵਾਈ ਹੋਈ ਆ, ਉਹਦੇ ਕਰਕੇ ਥੋੜੀ ਜੀ ਆਪਾਂ ਨੂੰ ਲੱਗੂਗਾ ਥੱਲਿਓ।
ਆ ਟਾਈਮ ਵੇਖ ਲਓ, 10-11 ਵਜੇ ਦਾ ਟਾਈਮ ਆ, 11 ਵਜੇ ਆ।
10 11 ਕੁ ਵਜੇ ਦਾ ਟਾਈਮ ਹੈ ਜਿਹੜੀ ਆਪਾਂ ਵੀਡੀਓ ਬਣਾਉਂਦੇ 11 ਕੁ ਵਜੇ ਦਾ।
ਆਹ ਤੇ 6:30 7 ਵਜੇ ਆਈ ਸਵੇਰੇ,
ਅੱਜ ਲੈ ਆਓ।
ਸ਼ਾਮ ਨੂੰ ਐ ਸਾਫ ਅੱਛੀ।
ਇਹ ਆ ਵੀ ਚਲੋ ਹੱਲੇ ਖਾਲੀ ਨਹੀਂ ਕੀਤੀਆਂ ਪੂਰੀਆਂ, ਪਰ ਹੌਲੀਆਂ ਕੀਤੀਆਂ ਵਾ।
ਹਾਂਜੀ ਹਾਂਜੀ ਹਾਂਜੀ, ਚੰਗੀ ਵੱਛੀ।
ਤੇ ਇਹਦੀ ਵੱਛੀ ਵੀ ਤੁਹਾਨੂੰ ਵਿਖਾ ਦਈਏ, ਵੱਛੀ ਬੜੀ ਪਿਆਰੀ ਆ ਜਿਹੜੀ ਵੱਛੀ ਜੇ ਇਹਦੀ ਵੱਛੀ ਵੀ ਮਗਰ ਚੰਗੀ ਆ ਗਈ ਆ। ਤੇ ਵੀਰ ਜੀ ਉਤਰਾ ਇਹ ਦੁੱਧ ਕਿੰਨਾ ਕੁ ਭਰੀ ਜਾਊਗੀ?
ਦੁੱਧ ਭਾਜੀ 20 ਤੋਂ ਪਲੱਸ ਜਾਏਗੀ, ਆਹੋ ਭੱਜੀ ਜਾਏਗੀ 20 ਤੋਂ ਪਲੱਸ।
ਅੱਛਾ, 20 ਦਾ ਪਲੱਸ ਹੀ। ਠੀਕ ਆ। ਤੇ
ਜੋ ਇਹਦਾ ਨੋਕ ਵਾਲਾ ਥਣ ਆ, ਜੋ ਇਹਦਾ ਬਾਡੀ ਸਟਰਕਚਰ ਆ, ਜਿਸ ਤਰ੍ਹਾਂ ਦਾ ਮੈਨੂੰ ਇਹਦੇ ਅਨੁਮਾਨ ਲੱਗਦੇ ਆ, 20 ਪਲੱਸ ਤੇ ਐਵੇਂ ਭੱਜੀ ਜਾਂਦੀ ਤੁਰੀ ਜਾਏਗੀ।
ਬਾਡੀ ਸਟਰਕਚਰ ਚੰਗਾ ਹਨਾ। ਅਜੇ ਤੇ ਉਹ ਥੱਲੇ ਭਲਾ ਵਾ, ਉਹ ਤੇ ਚਲੋ ਲੱਥ ਜਾਣੀ ਆ ਮੈਂ। ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ 95,000 ਕਿੰਨੇ ਦੀ ਦੇ ਦਈਏ?
ਅੱਛਾ,
ਮੈਂ ਤਾਂ ਲੱਖ ਲੱਖ ਦੀਆਂ ਵੇਂਦਾ ਰਹਿੰਦਾ ਵੀਡੀਓ, ਬਾਜ਼ਾਰ 'ਚ ਮੈਂ ਥੋੜ੍ਹਾ ਪਾਸੇ ਰਿਹਾ ਥੋੜ੍ਹਾ ਜਿਹਾ 2 ਮਹੀਨੇ, ਤੇ ਮੈਂ ਤੇ ਏਡੀਆਂ ਏਡੀਆਂ ਵੱਛੀਆਂ ਜਿਹੜੀਆਂ ਚੌਗੀਆਂ ਚੌਗੀਆਂ ਲੱਖੋਂ ਬਾਹਰ ਹੀ ਪੈਸੇ ਮੰਗੀ ਜਾਂਦੇ ਆ, ਪਰ ਦੇ ਦੇਣੀ ਅੱਜ ਉੜਦੀਆਂ ਵਾਲੇ ਭਾਅ ਚੱਲਣਗੇ ਅੱਜ।
90 ਹੀ ਦੇ ਦਈਏ। ਅੱਛਾ ਅੱਛਾ, ਕਿੰਨੇ ਦੀ?
ਇੱਕੋ ਹੀ ਗੱਲ ਕਰਨੀ 85,000 ਦੀ, ਹਾਂ ਨਾ ਕਰਨੀ ਹੈ, ਕੋਈ 70 75 ਵਾਲਾ ਨਾ ਕੋਈ ਮੁੱਲ ਪਾਵੇ।
85,000 ਦੀ। ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਬੈਠ ਸੋਹਣੀ ਆ, ਚਾਰ ਦੰਦ ਆ ਮੂੰਹ, ਬਾਕੀ ਕੋਈ ਵੀਰ ਆਣ ਕੇ ਵੇਖ ਲੇ।
ਹੈ ਲੱਖ ਦੀ ਪੂਰੇ ਦੀ, ਪਰ ਵੀਡੀਓ ਬੜੇ ਚਿਰਾਂ ਬਾਅਦ ਪਾਈ ਆ।
ਅੱਛਾ, ਠੀਕ ਹੈ, ਠੀਕ ਹੈ।
ਹਾਂ ਨਾ 85,000 ਦੇਣੀ ਆ, ਉਹ 'ਚੋਂ 100 ਰੁਪਈਆ ਛੋੜ ਹੋਏਗੀ।
ਤੇ ਬਾਕੀ ਹੁਣ ਉੱਧਰ ਆ, ਉਹਨਾਂ 'ਚ ਵੀ ਤੁਹਾਨੂੰ ਵਿਖਾ ਦਈਏ। ਜਿਹੜੀ ਇੱਕ ਗਾਂ ਵਿਖਾਉਣੀ ਆ ਉੱਧਰੋਂ, ਉਹ 'ਚੋਂ ਇੱਕ ਦੀ ਗਾਂ ਦੀ ਵੱਛੀ ਆ ਵਾ, ਚੰਗੀ ਵੱਛੀ ਆ ਮਗਰ।
ਪਾਈਪਰ ਦੀ ਵੱਛੀ ਜੇ, ਪਾਈਪਰ ਦਾ ਬੋਲਿਆ।
ਠੀਕ ਆ, ਆਹ ਦੇਖ ਸਕਦੇ ਬੜੀ ਪਿਆਰੀ ਵੱਛੀ ਆ ਜਿਹੜੀ ਇਹਦੇ ਮਗਰ, ਚੰਗੇ ਟੀਕੇ ਦੀ ਵੱਛੀ ਆ।
ਹਾਂਜੀ ਹਾਂਜੀ।
ਆਹ ਦੇਖ ਸਕਦੇ ਆ ਸਾਰੇ ਜਾਨਵਰ ਜਿਹੜੇ ਘਰ ਦੀਆਂ ਵੱਛੀਆਂ ਤਿਆਰ ਕੀਤੀਆਂ। ਕਿਹੜੀ ਦੀ ਜੇ ਵੱਛੀ ਉਹ ਵਾਲੀ?
ਆ ਜੀ, ਚਲੋ ਪੁੱਤ ਓਏ,
ਇਹਦੀ ਵੱਛੀ ਆ। ਇਹ ਘਰ ਦੀ ਪਾਲੀ ਜੇ?
ਘਰ ਦੀ ਪਾਲੀ ਵੱਛੀ, ਇਹਨੂੰ ਕੋਈ ਬਾਜ਼ਾਰ ਬਜ਼ੂਰ ਨਹੀਂ, ਕੋਈ ਗੱਲ ਨਹੀਂ।
ਇਹ ਘਰ ਦੀ ਪਾਲੀ ਆਪਣੀ।
ਸਵੇਰੇ 7 ਵਜੇ ਦੀ ਚਵਾਈ ਆ ਤੇ ਦੁੱਧ ਇਹਨਾਂ ਦੇ ਸਰੀਰ 'ਚ ਹੀ ਹੁੰਦਾ ਵਾ।
ਠੀਕ ਹੈ ਜੀ।
ਵੇਖਣ ਨੇ ਕਿਸੇ ਨੇ ਕਹਿਣਾ ਪਹਿਲਾ ਸੂਆ ਵਾ, ਦੋਂਦੀ ਮੂੰਹ।
ਕਿੰਨੇ ਸੂਆ ਪਹਿਲਾਂ ਹੀ ਆ ਨਾ?
ਹਾਂਜੀ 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 ਹਾਂਜੀ।
ਅੱਛਾ, ਮੂੰਹੋਂ ਦੋ ਦੰਦ। ਤੇ ਸੂਈ ਨੂੰ ਕਿੰਨੇ ਦਿਨ ਹੋਏ ਆ?
ਸੂਈ ਨੂੰ ਉਹਨੂੰ ਦਿਨ 12 ਹੋ ਗਏ ਆ, ਲੱਗੀ ਆ ਮੈਲ ਤੇ ਮੈਲੇ ਤੇ ਤੁਰਨ।
ਤੇ ਦੁੱਧ ਹੁਣ?
ਇਹਦੇ ਥੱਲੇ ਹੁਣ ਮੈਂ ਕਿਹਾ ਝੂਠ ਮਾਰੇ ਜੀ, 18 ਕਿਲੋ ਇਹ ਵੇਲੇ ਮਿਣਵਾ ਦੁੱਧ ਆ।
ਠੀਕ ਹੈ। ਅੱਛਾ, 18 ਲੀਟਰ ਤਿਆਰ ਆ।
ਸਵੇਰੇ ਇਹਨੇ 10 ਤੋਂ ਬਾਹਰ ਲੰਘਾਈ ਸੀ ਗੱਲ, ਰਾਤੀ 9 ਕਿਲੋ ਸੀ, ਮਤਲਬ 20 ਲਾਗੇ ਚਲ ਗਈ ਆ।
ਅੱਛਾ, 20 ਦੇ ਲਾਗੇ ਬੰਨੇ ਪਹੁੰਚ ਗਈ ਆ ਕਿ ਥੋੜਾ ਬਹੁਤਾ ਅੰਦਰ ਲਾ ਲਓ।
ਹਾਂਜੀ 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 ਹਾਂਜੀ।
ਤੇ ਇਹ ਤੇ ਜੇ ਵਧੂਗੀ ਦੁੱਧੋਂ ਦੇ?
ਦੁੱਧੋਂ ਵੇਖੋ, ਮੈਂ ਤੁਹਾਨੂੰ ਦੱਸਿਆ ਵੀ ਆਹ ਜਿਹੜੀ ਸਾਡੀ ਵੱਛੀ ਆ, ਇਹ 1.5 ਮਹੀਨੇ 30 ਤੋਂ ਪਲੱਸ ਹੋਈ ਆ।
ਹਾਂਜੀ।
ਤੇ ਇਹਨੂੰ ਮੈਂ ਠਾਲਣਾ, ਉਹਦੇ ਨਾਲ ਹੀ ਚੱਡਾ ਇਹਦਾ ਮਿਲਾ ਲਓ।
ਅੱਛਾ ਅੱਛਾ
ਹੁਣ ਕਿਸੇ ਨੇ ਕਹਿਣਾ ਵੀ ਇਹ 30 ਕਿਲੋ, ਵੈਸੇ ਦੱਸਦਾ ਨਹੀਂ ਮੈਂ, ਆਪਣੇ ਸ਼ੈੱਡ ਦਾ ਮਾਲ ਨਹੀਂ ਦੱਸੀਦਾ, ਚਲੋ ਵੀਡੀਓ ਬਣਦੀ ਦੱਸਣ ਦੇ 30 ਪਲੱਸ ਜੇ, ਕਿਸੇ ਨੇ ਮੰਨਣਾ ਹੀ ਨਹੀਂ ਆ ਵੀ ਅਸੀਂ ਕਿਹੜਾ ਵੀ ਕਿਸੇ ਨੂੰ ਦੇਣੀ ਆ ਇਹ।
ਅੱਛਾ। ਹਾਂਜੀ। ਉਹ ਤੇ ਚਲੋ ਅੱਜ ਆਪਾਂ ਨੂੰ ਵੈਸੇ ਦਿਖਾਉਣ। ਅੱਛਾ, ਇਹਦੇ ਕੋਲ 30 ਪਲੱਸ ਦੁੱਧ। ਅੱਛਾ, ਬਾਕੀ ਨਾਲੇ ਜੇ ਟਾਈਮ ਵੀ ਅਜੇ 10 11 11 ਵਜੇ ਦਾ ਵਾ, ਚਵਾਈਆਂ ਫਿਰ ਉਸ ਹਿਸਾਬ ਨਾਲ ਹੋਈਆਂ ਵਾ।
ਹਾਂਜੀ ਹਾਂਜੀ। ਚਵਾਈਆਂ ਹੋਈਆਂ ਨਾ, ਮਾਲ ਜੇ ਬੈਠਾ ਤੁਹਾਡੇ ਸਾਹਮਣੇ।
ਤੇ ਲਿਆਓ ਫਿਰ ਇੱਕ ਵਾਰੀ ਉਹ ਵੀ ਦਿਖਾਈ। ਉਸ ਤਰ੍ਹਾਂ ਉਹ ਕਿੰਨਾ ਕੁ ਦੁੱਧ ਭਰੀ ਜਾਊਗੀ?
ਦੁੱਧ ਮੇਰੇ ਹਿਸਾਬ ਨਾਲ ਹੁਣ ਆਹ 30 ਦੇਣ ਦੀ ਤੇ ਇਹਨੂੰ ਕੀ ਗੱਲ ਆ।
ਠੀਕ ਆ।
ਹਵਾਨੇ ਤੇ ਉਹ ਨਾੜਾ ਨੂੜਾ ਵੇਖ ਲਓ ਸਾਰਾ ਕੁਝ ਹੀ, ਬਾਡੀ ਸਟਰਕਚਰ ਵੇਖੋ, ਲਾਗੇ ਉਹ ਕਰੋ ਮਾੜਾ ਜੀ, ਗਿਆਨੀ ਘਰ ਬਣਿਆ ਪੂਰਾ।
ਹਵਾਨੇ ਦੀ ਬਣਤਰ ਚੰਗੀ ਆ, ਵੈੜ ਸੋਹਣੀ ਆ, ਬੜਾ ਪਿਆਰਾ ਜਿਹਾ ਫੇਸ ਆ। ਆਹ ਦੇਖ ਸਕਦੇ ਜੀ। ਤੇ ਕਿੰਨਾ ਕੁ ਇਹਦਾ ਮੁੱਲ ਰੱਖਣਾ ਆਪਾਂ?
ਮੁੱਲ ਇਹੋ ਜਿਹੀਆਂ ਵੱਛੀਆਂ ਦਾ 1.5-1.5 ਲੱਖ ਮੈਂ ਵਹਿੰਦਾ ਰਹਿਣਾ ਪੈਂਦਾ ਵਾ ਵੱਡੇ ਚੈਨਲਾਂ ਦੇ, ਤੇ ਆਪਣਾ ਹੀ ਵੱਡਾ ਹੁਣ ਚੈਨਲ ਆ।
ਹਾਂਜੀ, ਚਲੋ ਤੁਹਾਡੇ ਨਾਲ ਹੀ ਹੈਗੇ ਅਸੀਂ।
ਇੱਕੋ ਹੀ ਗੱਲ ਕਰਨੀ, ਲੱਖ ਰੁਪਈਏ ਦੇਣੀ ਆ।
ਅੱਛਾ, ਲੱਖ ਰੁਪਈਏ ਦੀ।
ਉਹ ਆਫਰ ਹੀ ਉਹਦੀ।
ਤੋਰੋ ਹਾਂ ਇੱਕ ਵਾਰੀ ਫੜ ਕੇ ਇੱਧਰ ਨੂੰ ਤੋਰ ਦਿਓ ਇੱਕ ਵਾਰੀ ਨਾ।
ਚੱਲ ਪੁੱਤ, ਚੱਲ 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 ਚੱਲ।
ਬਾਕੀ ਹਵਾਨੇ ਤੇ ਦੋਨਾਂ ਪਾਸੇ ਨਾੜਾਂ ਜਿਹੜੀਆਂ ਚੰਗੀਆਂ ਤੇ ਬਿਲਕੁਲ ਫਿਕਸ ਆਰਡਰ ਦੀ ਆ ਜਿਹੜੀ, ਮੂੰਹ ਜਿਹੜੀ ਦੋ ਦੰਦ ਆ। ਕੋਈ ਵੀ
ਹਰਪ੍ਰੀਤ, ਇਹ ਜਿਹੜੀਆਂ ਵੱਛੀਆਂ ਹੁਣ ਇਹ ਆਏ ਆ ਨਾ ਸੀਮਨ, ਇਹ ਉਹ ਲਮਕੇ ਨੇ ਵੱਡੇ ਵੱਡੇ ਚੱਡੇ ਨਹੀਂ ਗੇ ਹੈਗੇ ਐਡੇ ਐਡੇ, ਤੇ ਦੁੱਧ 20-20 ਕਿਲੋ ਫਿਕਸ ਆਰਡਰ ਵਾਲੀਆਂ, ਦੁੱਧ ਇਹਨਾਂ ਦੇ ਨਾੜਾਂ ਚੋਂ ਸਰੀਰ 'ਚ ਹੀ ਆਉਂਦਾ ਵਾ।
ਹਾਂਜੀ ਹਾਂਜੀ, ਫਿਕਸ ਆਰਡਰ ਵਾਲੀਆਂ ਹਨ। ਤੇ ਇੱਕ ਕਿਹੜੀ ਆ?
ਇੱਕ ਆਹ ਗਾਂ ਹੈ, ਤਿੱਲੇ ਗਾਂ।
ਅੱਛਾ, ਇਹ ਤੇ ਲੈ ਲਿਆ।
ਹਾਂਜੀ, ਉੱਠ ਪੁੱਤ, ਉੱਠ ਤਾਂ ਉੱਠ ਜਾ।
ਇਹਦਾ ਬੱਚਾ ਹੈਗਾ?
ਨਹੀਂ, ਬੱਚਾ ਇਹਦਾ ਬੱਚਾ ਹੀ ਮਰ ਗਿਆ ਵਾ, ਪਰ ਸੂਈ ਨੂੰ ਅਜੇ ਮਹੀਨਾ ਹੋਇਆ ਕੋਈ।
ਇਹਦਾ ਨਹੀਂ ਹੈਗਾ, ਬੱਚਾ ਮਰ ਗਿਆ ਇਹਦਾ। ਸੂਈ ਨੂੰ 1 ਮਹੀਨਾ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਤੇ ਦੁੱਧ ਉਤਰਾ ਇਹਦੇ ਕੋਲ?
ਦੁੱਧ ਇਹਦੇ ਕੋਲ 25 ਕਿਲੋ ਸੀ ਪਹਿਲਾਂ, ਅੱਜ ਤੋਂ ਕੋਈ 10 ਦਿਨ ਪਹਿਲਾਂ, ਤੇ ਥੋੜਾ ਜਿਹਾ ਫਰਕ ਪਾ ਗਈ ਆ, ਪਤਾ ਨਹੀਂ ਕੋਈ ਪੱਠੇ ਦੱਥੇ ਦਾ ਫਰਕ ਪਿਆ, ਹੁਣ 20 ਕਿਲੋ ਦੁੱਧ ਇਹਦੇ ਥੱਲੇ, ਤੇ ਮਗਰਲੇ ਥਣ ਦੀ ਤਿੱਲ ਆ।
ਹਾਂਜੀ, 20 ਲੀਟਰ ਹੈਗਾ ਦੁੱਧ ਇਹਦੇ ਕੋਲ। ਠੀਕ ਹੈ।
ਹਾਂਜੀ ਹਾਂਜੀ।
ਤੇ ਬਾਕੀ ਚੰਗੇ ਵੱਡੇ ਸਟਰਕਚਰ ਦੀ ਆ ਵੀ।
ਤੇ ਗਾਂ ਬੜੀ ਵੱਡੀ ਆ।
ਹਾਂ, ਦੇਖ ਸਕਦੇ ਚਿਹਰੇ ਤੋਂ, ਸਾਡੇ ਤੋਂ ਚਲੋ ਥੋੜਾ ਡਰਦੀਆਂ ਕਿਉਂਕਿ ਇੱਥੇ ਗਾਵਾਂ ਖੁੱਲੀਆਂ ਰਹਿੰਦੀਆਂ।
ਮਗਰਲਾ ਥਣ ਨਹੀਂ ਇੱਕ ਚੱਲਦਾ ਤੇ ਪੂਰੀ ਵੱਡੀ ਗਾਂ ਆ ਜਿਹੜੀ। ਫਾਰਮ ਹੀ ਆ ਚਲੋ ਵੀਰ ਜੀ ਹੁਣਾਂ ਦਾ ਵੀ ਫਾਰਮ 'ਚ ਹੀ ਇੱਕ।
ਤੇ ਇੱਕ ਹਰਪ੍ਰੀਤ ਇਹ ਆ ਵੀ ਇਹ ਜਿਹੜੀ ਗਾਂ ਆ, ਕਿਉਂਕਿ ਪਹਿਲਾਂ ਦੱਸਿਆ ਚੰਗਾ ਤਾਂ ਕੋਈ ਸਾਈ ਪਾ ਦੇ ਕਿ ਆਖੇ ਵੀ ਅਸੀਂ ਤੇ ਇਹਨੂੰ ਹੱਥਾਂ ਨਾਲ ਚੋਣਾ ਵਾ।
ਹਾਂਜੀ ਹਾਂਜੀ ਹਾਂਜੀ।
ਇਹ ਹੱਥ ਨਾਲ ਚਵਾਈ ਬਹੁਤ ਘੱਟ ਕਰਾਉਂਦੀ ਆ।
ਅੱਛਾ
ਤੇ ਮਸ਼ੀਨ ਤੋਂ ਤਾਂ ਬਸ ਮਸ਼ੀਨ ਲਾ ਕੇ ਕੁਰਸੀ ਤੇ ਬਹਿ ਜਾ, ਫਿਰ ਇਹਨੇ ਮਾੜੀ ਮੋਟੀ ਲੱਤ ਭਾਵੇਂ ਐਵੇਂ ਕਰੇ, ਕੋਈ ਗੱਲ ਹੀ ਨਹੀਂ, ਭਾਵੇਂ ਦੁੱਧ ਚੋਇਆ ਜਾਏ ਤਾਂ ਵੀ ਮਸ਼ੀਨ ਨੂੰ ਕੁਛ ਨਹੀਂ ਇਹ ਕਹਿੰਦੀ।
ਅੱਛਾ ਅੱਛਾ
ਤੇ ਹੱਥ ਵਾਲਾ ਵੀਰ ਜਿਹੜਾ ਮੁੜ ਕੇ ਨਾ ਸਾਨੂੰ ਕਹੇ ਵੀ ਹੱਥੀਂ ਚਵਾਈ ਨਹੀਂ ਇਹ ਕਰਾਉਣ ਦੀ। ਪਹਿਲਾਂ ਦੱਸਿਆ ਚੰਗਾ ਹੁੰਦਾ ਸੀ, ਸਾਈ ਪਵਾ ਲਈਏ, ਮੁੜ ਕੇ ਉਹ ਆਖੇ ਜਾ ਕੇ ਘਰ ਲਾਮਾ ਦਵੇ, ਹੱਥਾਂ ਨਾਲ ਯਾਰ ਚਵਾਈ ਨਹੀਂ ਹੁੰਦੀ ਕਿਉਂਕਿ ਗਿੱਜੀਆਂ ਨੇ।
ਅੱਛਾ। ਹਾਂਜੀ ਹਾਂਜੀ। ਇਹ ਆ ਵੀ ਚਲੋ 2-4 ਦਿਨ ਚਵਾਈ ਜੇ ਹੱਥ ਨਾ ਹੋਈ ਫਿਰ ਸੈੱਟ ਹੋ ਜੂਗੀ।
ਫੇਰ ਹੋ ਜਾਏਗੀ। ਹੁਣ ਜੇ ਕਹੇ ਜਾਂਦੇ ਹੁਣੇ ਵੀ ਕਹੀਂ ਤੇ ਬਾਲਟੀ ਰੱਖ ਕੇ ਤੇ ਆਉਂ ਚੋਣ, ਸਾਨੂੰ ਨਹੀਂ ਪਤਾ ਐਵੇਂ ਲੱਤ ਮਾਰਦੇ।
ਹਾਂਜੀ,
ਮਸ਼ੀਨ ਲਾਵੇ ਕੋਈ ਸਾਨੂੰ ਲਾਮਾ ਨਾ ਦੇਵੇ, ਮਸ਼ੀਨ ਅਸੀਂ ਜ਼ਿੰਮੇਵਾਰੀ ਆ।
ਠੀਕ ਹੈ ਜੀ।
ਮੈਨੂੰ ਪਤਾ ਮਸ਼ੀਨ ਕੁਰਸੀ ਤੇ ਬਹਿ ਕੇ ਇਹਨੂੰ ਚੋਲੇ ਭਾਵੇਂ ਬਾਈ ਨਾਲ ਬਹਿ ਕੇ।
ਤੇ ਇਹਦਾ ਮੁੱਲ ਕਿੰਨਾ ਫਿਰ?
ਮੁੱਲ ਤੇ ਵੀ ਜਿਹੜੀਆਂ ਗਾਵਾਂ ਜਿਹੜੀਆਂ ਨੇ ਤੈਨੂੰ ਪਤਾ ਹੀ ਆ ਵੀ ਵੇਖ ਕਿੱਦਾਂ ਦੀ ਗਾਂ ਇਹ, ਵੱਛੀ ਦੇ ਦੇ ਕਿਤੇ।
ਹਾਂਜੀ।
ਸੱਚ ਮੈਨੂੰ ਚੇਤਾ ਆਇਆ ਯਾਰ, ਇਹਨੂੰ ਸੀਮਨ ਲੱਗਾ ਵਾ।
ਅੱਛਾ ਜੀ,
ਆਹੋ ਮੈਨੂੰ ਖਿਆਲ ਆ ਗਿਆ ਹੁਣ, ਤਰੀਕ ਵੀਰ ਦਾ ਆ ਜਾਂਦਾ, ਹੁਣ ਦੱਸ ਦਿੰਦੇ ਆ।
ਠੀਕ ਹੈ ਜੀ।
ਇਹਨੂੰ ਟੀਕਾ ਲੱਗਾ, ਮੈਨੂੰ ਚੇਤਾ ਆ ਗਿਆ ਵਾ।
ਅੱਛਾ ਜੀ, ਟੀਕਾ ਵੀ ਭਰਿਆ ਵਾ ਇਹਨੂੰ।
ਹਾਂਜੀ ਹਾਂਜੀ, ਇਹ ਟੀਕਾ ਲੱਗਾ ਇਹਨੂੰ 2800 ਰੁਪਈਏ ਦਾ।
ਅੱਛਾ ਅੱਛਾ,
ਸਟਰਾ ਵੀ ਹੈਗਾ ਵਾ, ਬੁੱਲ ਦਾ ਵੀ ਪਤਾ ਵਾ ਮੈਨੂੰ, ਨਾ ਜ਼ਿਆਦਾ ਚੇਤਾ ਨਹੀਂ ਰਹਿੰਦਾ।
ਠੀਕ ਆ, ਲਿਖਿਆ ਹੁੰਦਾ ਤੁਸੀਂ ਹੈ ਨਾ ਇੱਥੇ।
ਉਹ ਲਿਖਿਆ ਵੀਰ ਜੀ ਨੇ ਕਾਪੀ ਦੇ ਉੱਤੇ, ਦੱਸ ਦਿੰਦੇ ਆ।
ਠੀਕ ਆ।
ਤੇ
ਇਹ ਕਿੰਨੇ ਦੀ ਫਿਰ ਦੇ ਦੇਣੀ ਆਪਾਂ?
ਇੱਕੋ ਹੀ ਗੱਲ ਕਰਨੀ ਆ, 60,000 ਦੀ।
ਹਾਂਜੀ, 60,000 ਦੀ।
ਹਾਂਜੀ, ਪਰ ਮਿਲਦੀ ਨਹੀਂ।
ਚਲੋ ਬਾਕੀ ਥੋੜ੍ਹਾ ਬਹੁਤਾ ਮੈਂ। ਅੱਛਾ।
20 ਕਿਲੋ ਵਾਲਾ, 25 ਕਿਲੋ ਵਾਲਾ ਡੰਗਰ, ਮੈਂ 25 ਕਿਲੋ ਦੁੱਧ ਪੂਰਾ ਚੋਂਦਾ ਰਿਹਾ ਵਾਂ।
ਹਾਂਜੀ,
ਕਿਸੇ ਵੇਲੇ ਫੀਡ ਫੂਡ ਦਾ ਫਰਕ ਪੈ ਜਾਂਦਾ ਵਾ। 25 ਕਿਲੋ ਡੰਗਰ ਜਿਹੜਾ 60,000 ਦਾ, ਫਿਰ ਐਡੀ ਵੱਡੀ ਨਹੀਂ ਮਿਲਦੀ।
ਤੋਰੀਆਂ ਫੜ ਕੇ ਇੱਕ ਵਾਰੀ ਇਹਨੂੰ। ਬਾਕੀ ਵੱਡੀ ਗਾਂ ਆ, ਪੂਰੀ ਫਾਰਮ ਵਾਲੀ ਆ। ਇੱਕ ਗਾਂ ਇੱਕ ਥਣ ਨਹੀਂ ਚਲੋ ਇਹਦਾ ਚੱਲਦਾ, ਬਾਕੀ ਉਤਰ ਇਹ ਵੀ ਗਾਂ ਚੰਗੀ ਇਹੋ ਜਿਹੀ ਇੱਕ ਗਾਂ ਵੱਛੀ ਦੇ ਦੇ ਤੇ ਸਾਰੀ ਰਕਮ ਪੂਰੀ ਹੋ ਜਾਂਦੀ।
ਵੱਛੀ ਵੇਖੋ ਸ਼ਰਟਾਂ 'ਚ ਅਸੀਂ ਜਾਂਦੇ ਰਹਿੰਦੇ ਆ।
ਬਾਕੀ ਆਪਣੀ ਤਸੱਲੀ ਕਰੋ ਤੇ ਵੇਖ ਚਾਕ।
ਐਡੀ ਗਾਂ ਦਾ ਬੱਚਾ ਜਿਹੜਾ 50,000 ਦਾ ਵਿਕਦਾ ਵਾ, ਲਈਦਾ ਵੀ ਤੇ ਦਈਦਾ ਵੀ ਆ।
ਹਾਂਜੀ, ਜੇ ਆਪਣੀ ਸਮਝ ਕਰੋ, ਆਪਣੀ ਸਮਝ ਨਾਲ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਬਿਲਕੁਲ ਚਵਾਈ ਦੱਸਤਾ ਮਸ਼ੀਨੀ ਜੇ।